ਸ਼੍ਰੀ ਸਰਬਜੀਤ ਰਾਏ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਚਓ ਕਰਤਾਰਪੁਰ ਇੰਸਪੈਕਟਰ ਰਮਨ ਕੁਮਾਰ ਜੀ ਨੇ ਅਤੇ ਉਹਨਾਂ ਦੀ ਪਾਰਟੀ ਨੇ ਦੋ ਬੰਦਿਆਂ ਨੂੰ ਰਾਉਂਡ ਅਪ ਕੀਤਾ। ਏਐਸਆਈ ਬਲਵੀਰ ਸਿੰਘ, ਮੋਟਰ ਚੌਂਕੀ ਇੰਚਾਰਜ ਕਿਸ਼ਨਗੜ੍ਹ। ਗਸ਼ਤ ਕਰਦੇ ਹੋਏ ਜਦੋਂ ਕਿਸ਼ਨਗੜ੍ਹ ਭੱਠੇ ਦੇ ਕੋਲ ਪਹੁੰਚੇ ਤਾਂ ਉੱਥੇ ਦੋ ਵਿਅਕਤੀ ਮਿਲੇ, ਜਿਹੜੇ ਪੁਲਿਸ ਨੂੰ ਦੇਖ ਕੇ ਖਿਸਕਣ ਦੀ ਕੋਸ਼ਿਸ਼ ਕੀਤੀ। ਜਦੋਂ ਏਐਸਆਈ ਬਲਵੀਰ ਸਿੰਘ ਨੇ ਉਹਨਾਂ ਨੂੰ ਕਾਬੂ ਕੀਤਾ ਤੇ ਨਾਮ ਪਤਾ ਪੁੱਛਿਆ, ਇੱਕ ਨੇ ਆਪਣਾ ਨਾਮ ਜਸਕਰਨ ਤੇ ਦੂਜੇ ਨੇ ਆਪਣਾ ਨਾਮ ਹਰਮਨ ਦੱਸਿਆ। ਇਹਨਾਂ ਦੀ ਤਲਾਸ਼ੀ ਲਈ ਤਾਂ ਹਰਮਨ ਕੋਲੋਂ ਇੱਕ ਪਿਸਟਲ ਦੇਸੀ, ਜਿਸ ਦਾ .20 ਬੋਰ ਦਾ, ਤੇ ਨਾਲ ਇੱਕ ਮੈਗਜ਼ੀਨ ਜਿਹਦੇ ਵਿੱਚ ਪੰਜ ਰੌਂਦ ਸੀਗੇ ਮਿਲੇ, ਤੇ ਉਹਦੀ ਜੇਬ ਦੇ ਵਿੱਚ ਇੱਕ ਹੋਰ ਮੈਗਜ਼ੀਨ ਮਿਲਿਆ ਜਿਹਦੇ ਵਿੱਚ ਪੰਜ ਰੌਂਦ ਜਿੰਦਾ ਮਿਲੇ। ਤੇ ਜਿਹੜਾ ਸੀ ਜਸਕਰਨ ਕਰਨ ਸਨ ਆਫ ਬਲਵਿੰਦਰ, ਇਹਦੀ ਤਲਾਸ਼ੀ ਲਈ ਤੇ ਇਸ ਦੇ ਕੋਲੋਂ ਇੱਕ 7.65 ਦਾ ਦੇਸੀ ਕੱਟਾ ਮਿਲਿਆ, ਜਿਹਦੇ ਵਿੱਚ ਇੱਕ ਰੌਂਦ ਲੋਡ ਸੀਗਾ ਤੇ ਇੱਕ ਰੌਂਦ ਉਹਦੀ ਜੇਬ ਵਿੱਚੋਂ ਮਿਲਿਆ। ਜਦੋਂ ਇਹਨਾਂ ਨੂੰ ਪੁੱਛਗਿੱਛ ਕੀਤੀ ਤੇ ਪਤਾ ਲੱਗਿਆ ਕਿ ਪਹਿਲਾਂ ਵੀ ਇਹਨਾਂ ਤੇ ਕੇਸ ਰਜਿਸਟਰ ਆ, ਜਿਹੜਾ ਜਸਕਰਨ ਆ ਤੇ ਪਹਿਲਾਂ ਵੀ ਚਾਰ ਕੇਸ ਰਜਿਸਟਰ ਹੋਏ ਆ। 302 ਦਾ ਵੀ ਪਰਚਾ ਦਰਜ ਆ ਇਹਨਾਂ ਤੇ, ਇੱਕ ਮਾਨਸੇ ਦੇ ਵਿੱਚ ਪਰਚਾ ਦਰਜ ਆ, 2-3 ਕੁ ਮਹੀਨੇ ਪਹਿਲਾਂ ਲਗਭਗ ਉੱਥੋਂ ਜ਼ਮਾਨਤ ਤੇ ਆਇਆ ਹੈ। ਇੱਕ ਇਹਦਾ ਚਾਚਾ ਵਿਜੇ ਆ, ਜਿਹੜਾ ਪਹਿਲਾਂ ਵੀ ਪੁਲਿਸ ਹਿਰਾਸਤ ਦੇ ਵਿੱਚ ਹੈ, ਤੇ ਉਹਦੇ ਨਾਲ ਮਿਲ ਕੇ ਇਹਨਾਂ ਨੇ ਵੈਪਨ ਇਕੱਠੇ ਕੀਤੇ ਨੇ। ਬਾਕੀ ਤਫਤੀਸ਼ ਅਸੀਂ ਕਰ ਰਹੇ ਹਾਂ, ਤਫਤੀਸ਼ ਜਾਰੀ ਹੈ। ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਨੂੰ ਪਤਾ ਕੀਤਾ ਜਾਣਾ ਇਹਨਾਂ ਨੇ ਪਿਸਟਲ ਕਿੱਥੋਂ ਖਰੀਦ ਕੀਤੇ ਆ, ਇਹਨਾਂ ਨਾਲ ਕਿਹੜੀ ਕਿਹੜੀਆਂ ਵਾਰਦਾਤਾਂ ਕਰਨੀਆਂ ਸੀ। ਤਫਤੀਸ਼ ਜਾਰੀ ਹੈ।